ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਸਰਦਾਰ Balbir Singh pannu ਜਿੰਦਾਬਾਦ। ਸਰਦਾਰ Balbir Singh pannu ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਬਾਬਾ ਬਕਾਲਾ ਸਾਹਿਬ ਵਿਖੇ ਰੱਖੜ ਪੁੰਨਿਆ ਦੇ ਤਿਉਹਾਰ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹੋ ਰਹੀ ਸਿਆਸੀ ਕਾਨਫਰੰਸ ਰੈਲੀ ਵਿੱਚ ਸ਼ਾਮਲ ਹੋਣ ਲਈ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਹਲਕਾ ਇੰਚਾਰਜ ਸਰਦਾਰ Balbir Singh pannu ਸੈਂਕੜੇ ਸਾਥੀਆਂ ਸਮੇਤ ਅਲੀਵਾਲ ਦਫ਼ਤਰ ਤੋਂ ਹੋਏ ਰਵਾਨਾ। ਇਸ ਮੌਕੇ ਰੱਖੜੀ ਦੇ ਤਿਉਹਾਰ ਦੇ ਉੱਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵੱਖ-ਵੱਖ ਪਿੰਡਾਂ ਵਿੱਚੋਂ ਭੈਣਾਂ ਨੇ ਆਣ ਕੇ ਸਰਦਾਰ Balbir Singh pannu ਦੇ ਗੁੱਟ ਉੱਤੇ ਰੱਖੜੀਆਂ ਵੀ ਬੰਨ੍ਹੀਆਂ। ਇਸ ਮੌਕੇ Balbir Singh pannu ਨੇ ਰੱਖੜੀ ਦੀ ਰਸਮ ਦੇ ਤੌਰ ਤੇ ਆਈਆਂ ਹੋਈਆਂ ਭੈਣਾਂ ਨੂੰ ਸੂਟ ਅਤੇ ਹੋਰ ਵੀ ਸਮੱਗਰੀ ਭੇਟ ਕੀਤੀ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਨੂੰ ਰੱਖੜ ਪੁੰਨਿਆ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਬਾਬਾ ਬਕਾਲਾ ਵਿਖੇ ਜੋ ਸਾਰੀ ਸੰਗਤ ਸਾਡੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀ ਹੈ ਹਰ ਸਾਲ ਦੀ ਤਰ੍ਹਾਂ, ਕਿਉਂਕਿ ਆਮ ਆਦਮੀ ਪਾਰਟੀ ਦੇ ਤਕਰੀਬਨ ਜਿੰਨੇ ਵੀ ਵਰਕਰ ਨੁਮਾਇੰਦੇ ਹਰ ਸਾਲ ਬਕਾਲਾ ਸਾਹਿਬ ਦੀ ਧਰਤੀ ਤੇ ਰੱਖੜ ਪੁੰਨਿਆ ਦੀ ਵਧਾਈ ਦੇਣ ਆਉਂਦੇ ਆ। ਅੱਜ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉੱਥੇ ਪਹੁੰਚ ਰਹੇ ਨੇ। ਅਸੀਂ ਤਕਰੀਬਨ 250 ਤੋਂ 300 ਦੀ ਗਿਣਤੀ ਦੇ ਸਾਡੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਡੇ ਪੰਚ, ਸਰਪੰਚ, ਆਮ ਆਦਮੀ ਪਾਰਟੀ ਦੇ ਵਰਕਰ ਔਰ ਹੋਰ ਵੀ ਭਰਾ ਜਿਹੜੇ ਅੱਜ ਉਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਪਰਮਾਤਮਾ ਸਾਰਿਆਂ ਨੂੰ ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇੱਦਾਂ ਹੀ ਅਸੀਂ ਸਾਰੇ ਰਲ ਮਿਲ ਕੇ ਖੁਸ਼ੀਆਂ ਮਨਾਉਂਦੇ ਰਹੀਏ। ਅੱਜ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਕਈ ਭੈਣਾਂ ਜੋ ਰੱਖੜੀ ਬੰਨ੍ਹਣ ਵਾਸਤੇ ਆਈਆਂ, ਮੈਂ ਉਹਨਾਂ ਭੈਣਾਂ ਨੂੰ ਵੀ ਆਸ਼ੀਰਵਾਦ ਆਪਣੇ ਵੱਲੋਂ ਵਿਸ਼ਵਾਸ ਦਿਵਾਉਣਾ ਔਰ ਆਪਣੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਇਹ ਚੀਜ਼ ਦਾ ਅਸੀਂ ਆਸ਼ੀਰਵਾਦ ਵੀ, ਪਿਆਰ ਵੀ ਦਿੰਦੇ ਨੇ, ਕਿਉਂਕਿ ਭੈਣਾਂ ਨੇ ਵੀ ਕਈ ਉਹਨਾਂ ਦੀਆਂ ਆਸਾਂ ਉਮੀਦਾਂ ਵੀ ਨੇ ਪਿੰਡਾਂ ਦੇ ਵਿੱਚ। ਉਹਨਾਂ ਆਸਾਂ ਉਮੀਦਾਂ ਨੂੰ ਅਸੀਂ ਹਰ ਇੱਕ ਨੂੰ ਪੂਰੀਆਂ ਕਰਾਂਗੇ। ਉਹਨਾਂ ਭੈਣਾਂ ਨੂੰ, ਉਹਨਾਂ ਪਰਿਵਾਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਔਰ ਹੋਰ ਵੀ ਸ਼ਾਮ ਤੱਕ ਕਈ ਭੈਣਾਂ ਨੇ ਆਉਣਾ ਹੈ। ਮੈਂ ਆਪਣੇ ਪਰਿਵਾਰ ਦੇ ਜੀਆਂ ਨੂੰ ਕਹਿ ਕੇ ਗਿਆ ਵੀ ਸ਼ਾਮ ਤੱਕ ਜਿਹੜੀਆਂ ਭੈਣਾਂ ਆਉਂਦੀਆਂ ਨੇ ਉਡੀਕ ਕੇ ਜਾਣ, ਔਰ ਸ਼ਾਮ ਨੂੰ ਤਕਰੀਬਨ 4 ਤੋਂ 5 ਦੇ ਵਿੱਚ ਮੈਂ ਇੱਥੇ ਆ ਕੇ ਦੁਬਾਰਾ ਜਿੰਨੇ ਵੀ ਹਲਕੇ ਦੀਆਂ ਸਾਡੀਆਂ ਭੈਣਾਂ ਪਰਿਵਾਰ ਆਉਣਗੇ, ਉਹਨਾਂ ਸਾਰਿਆਂ ਨੂੰ ਰਲ ਮਿਲ ਕੇ ਰੱਖੜ ਪੁੰਨਿਆਂ ਦੀ ਵਧਾਈ ਦੇਵਾਂਗੇ। ਔਰ ਜੋ ਬਣਦਾ ਸ਼ਗਨ ਜੋ ਬਣਦੇ ਨੇ, ਪਰਿਵਾਰ ਵੱਲੋਂ ਬਣਦੇ ਨੇ, ਪਾਰਟੀ ਵੱਲੋਂ ਬਣਦੇ ਨੇ, ਸਾਡੇ ਸਤਿਕਾਰਯੋਗ ਸੀਐਮ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਨੇ, ਜੋ ਨਿਰਦੇਸ਼ ਹੈ, ਉਹਨਾਂ ਨਿਰਦੇਸ਼ਾਂ ਦੇ ਤਹਿਤ ਅੱਜ ਅਸੀਂ ਬਾਬਾ ਬਕਾਲਾ ਵਿਖੇ ਖੁਸ਼ੀ ਸਾਂਝੀ ਕਰਨ ਵਿੱਚ ਪਹੁੰਚ ਰਹੇ ਹਾਂ। ਮੇਰੀ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਅੱਜ ਦੇ ਪਵਿੱਤਰ ਰੱਖੜ ਪੁੰਨਿਆ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ।